ਸਾਡੇ 11:15 ਵਜੇ ਸਾਨੂੰ ਫੋਨ ਕਾਲ ਆਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪੰਜ ਸਾਫ ਦੇ ਗਦਾਮਾਂ ਦੇ ਅੰਦਰ ਨਾ ਅੱਗ ਲੱਗੀ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗ੍ਰੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਨੂੰ ਫੋਨ ਕਰਤਾ ਬਟਾਲੇੋਂ ਗੱਡੀ 2 ਮਿੰਟ ਚ ਆ ਰਹੀ ਐ ਇੱਥੇ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਜਿਹੜਾ ਖਤਰੇ ਵਾਲਾ ਕੰਮ ਉਹ ਟਲ ਗਿਆ ਅੱਗ ਨੇ ਕਿਹੜੇ ਘੇਰਾ ਪਾਇਆ ਕਿ ਨਹੀਂ ਅੱਗ ਨੇ ਗਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ ਹੈ ਕਈ ਕਈ ਚੀਜ਼ ਜਿਹੜੀ ਕੋਈ ਅੱਛਾ ਲਈਆ ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟਾ ਤੇ ਪਲਾਸਟਿਕ ਦੇ ਕਰੇਟਾ ਇਹ ਇਹਨਾਂ ਨੂੰ ਹੇ ਲੱਗੀ ਅੱਗ ਚਲੋ ਅੰਦਰ ਬਚਾਓ ਆ ਕਣਕ ਕਣਕ ਦਾ ਬਚਾਓ ਕਿੰਨਾ ਤਨ ਦਾ ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਇਹ ਹੁਣ ਇਨਸਪੈਕਟ ਸਭ ਨੂੰ ਪੁੱਛਣਾ ਵੀ ਕੀ ਨਹੀਂ 70% ਕੰਟਰੋਲ ਪਾ ਲਿਆ ਜੀ 30% ਰਹਿ ਗਿਆ ਗਦਾਮ ਕਣਕ ਅਨਾਜ ਨੂੰ ਜਿਹੜਾ ਅੰਦਰ ਪਿਆ ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ ਚਲੋ ਹੋਰ ਚੰਗਾ ਸਮਾਂ ਲੱਗ ਸਕਦਾ ਬਸ ਇੱਕ ਕੰਡਾ ਤੱਕ ਕੰਡਾ ਲੱਗਦਾ ਹੈ ਬੋਰੀਆਂ ਦਾ ਬਚਾਅ ਬੋਰੀਆਂ ਦਾ ਬਚਾਅ ਤਕਰੀਬਨ ਲੱਗਦਾ ਮੈਨੂੰ ਜਿੱਦਾਂ ਲੱਗੀ ਕਿਦਾਂ ਪਤਾ ਲੱਗਾ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿਦਾਂ ਲੱਗੀ ਆ ਇਹਦਾ ਇਹ ਪਤਾ ਨਹੀਂ ਲੱਗ ਸਕਿਆ ਜੇ ਮਾਵਾ ਆਈ ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਤੇ ਦੇਖਿਆ ਦੂਰ ਧੂਆ ਨਿਕਲਦਾ ਪੈਸੇ ਦੇ ਦੇਖਣ ਆ ਗਏ ਤੇ ਅੱਗ ਲੱਗੀ ਸੀ ਗਦਾਮਾਂ ਤੇ ਲੱਗਦਾ ਗਦਾਮਾਂ ਦਾ ਬਚਾਅ ਅੰਦਰ ਬਾਹਰ ਜਿਹੜਾ ਕੁਆਡਕੂਲ ਪਿਆਦਾ ਹੈਗਾ ਉਹਦੀ ਨੂੰ ਅੱਗ ਲੱਗੀ ਆ ਅੰਦਰ ਬਚਾਅ ਹੋ ਗਿਆ ਅੱਗ ਕਿਦਾਂ ਲੱਗੀ ਆ ਇਹ ਦੇਖੋਗੇ ਆਪਕੋ ਪਤਾ ਲੱਗੇਗਾ ਜਦੋਂ ਮੋਕੇ ਤੋਂ ਫਰ ਬਗੜਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗੇ ਭਜੰਦੀਆਂ ਕੰਦੇ ਦੋ ਪਹਿਲਾਂ ਆ ਗਿਆ ਸਾਡੇ ਨੂੰ ਦੇ ਤੇ ਇੱਕ ਵਾਰ ਦੋ ਪਹਿਲਾਂ ਹੋ ਗਈਆਂ ਨਖੋ ਅਗਧਾਮਾਂ ਦੇ ਆਲੇ ਦੋਲੇ ਹੀ ਸਾਰੀ ਆਂਦਰ ਬਚਾਵ ਆ ਬਾਰ ਬਾਰ ਹੀ ਆ ਸਾਰੀ ਤੇ ਜਸਪੀਰ ਕੋਰ ਗੜੋਂਾ ਪੰਸਬ ਦਾ ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ ਮੈਨੂੰ ਇਥੋਂ ਫੋਨ ਆਇਆ ਕਿ ਇੱਧਰ ਅੱਗ ਲੱਗ ਗਈ ਐ ਐਕਚੁਅਲੀ ਅੱਗ ਲੱਗੀ ਐ ਜਿਹਨਾਂ ਦੇ ਅੱਗੇ ਨਾਰਸ ਪੇ ਆ ਉਹਨਾਂ ਨੇ ਅੱਗ ਲਾਤੀ ਥੇ ਤੇ ਇਹਨਾਂ ਨੇ ਕ੍ਰੇਟਾਂ 'ਤੇ ਅੱਗ ਫੜ ਲਈ ਤੇ ਉਸ ਤੋਂ ਬਾਅਦ ਆਪਾਂ ਫਾਰਗੈਟ ਨੂੰ ਫੋਨ ਕੀਤਾ ਅੱਗ ਨੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹਦੇ ਕੀ ਕਾਫੀ ਜਿਆਦਾ ਅੱਗ ਲੱਗੀ ਗੜੋਂ ਨੂੰ ਕ੍ਰੇਟਾਂ 'ਚ ਕਵਰਾਂ 'ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਾਂ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ 'ਚ ਪਤਾ ਲੱਗੇਗਾ ਹਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ ਕਿੰਨੇ ਕ੍ਰੇਟਾ ਗਏ ਫੇ ਇੱਥੇ ਦੇ ਘਟੋ ਘਾਟ ਆਪਣੇ 14000 ਕ੍ਰੇਟ ਪਏ ਆ ਕਿੰਨਾ ਕਰ ਗਿਆ ਇਹ ਸਭ ਹੁਣ ਬਾਅਦ 'ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾ ਕਾਫੀ ਨੁਕਸਾਨ ਹੋ ਗਿਆ ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ ਹੁਣ ਅੱਗੇ ਜਾ ਯਾਰ ਕਿੰਨੀਆਂ ਗੱਡੀਆਂ ਆਈਆਂ ਇੱਥੇ ਚਾਰ ਗੱਡੀਆਂ ਪੰਜਵੀਂ ਗੱਡੀ ਆ ਰਹੀ ਹੈ ਫਰਗ੍ਰੇਟਰ ਦੀ ਚਾਰ ਗੱਡੀਆਂ ਆ ਗਈਆਂ ਅੱਗ ਕਰਨ ਕਰਨ ਕਿ ਆ ਕੇ ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾੜ ਦੇਖੋ ਤੁਹਾਡੇ ਸਾਹਮਣੇ ਨਾੜ ਨੂੰ ਅੱਗ ਲਾਈ ਸੀ ਇਹਨੇ ਇਹ ਕਿ ਕਿਸਾਨ ਨੇ ਲਾਈ ਕਿ ਕਿੱਧਰ ਪਰੋ ਕਿੰਨਾਂ ਲਾਈ ਇਹ ਕਿ ਕਿਸਾਨ ਨੇ ਲਾਈ ਹੋਣੀ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਗਿਆ ਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਨ੍ਹਾਂ ਨੇ ਅੱਗ ਲਾਈ ਹੈ ਹਾਂ ਕਾਬੂ ਹਜੇ ਤੱਕ ਕਾਬੂ ਪੈ ਪਿਆ